ਹਾਂਜੀ ਪਿਆਰੇ ਵਿਦਿਆਰਥੀਓ, ਸਵਾਗਤ ਹੈ ਤੁਹਾਡਾ ਪੰਜਾਬ ਡਿਜੀਟਲ ਸਕੂਲ ਦੇ ਵਿੱਚ। ਅੱਜ ਅਸੀਂ ਵਾਰਤਕ ਭਾਗ ਦੇ ਸਾਡੇ ਤੀਜੇ ਲੇਖ ਬੋਲੀ, ਜਿਹਦੇ ਲੇਖਕ ਨੇ ਸਰਦਾਰ ਗੁਰਬਖਸ਼ ਸਿੰਘ ਦਾ ਸਾਰ ਲੈ ਕੇ ਹਾਜ਼ਰ ਹਾਂ। ਮੂੰਹ ਮਨੁੱਖ ਦੇ ਸਰੀਰ ਦਾ ਚਿੱਤਰ ਹੈ, ਜਿਸ ਤੋਂ ਉਸ ਦੀ ਸਰੀਰਕ ਸੁੰਦਰਤਾ ਦਾ ਪਤਾ ਲੱਗਦਾ ਹੈ। ਬੋਲੀ ਮਨੁੱਖ ਦੀ ਆਤਮਾ ਦਾ ਚਿੱਤਰ ਹੈ। ਤੇ ਜਿਹੜਾ ਮੂੰਹ ਹੈ ਨਾ, ਉਹ ਸਾਡੇ ਮੂੰਹ ਦਾ, ਸਾਡੇ ਸਰੀਰ ਦਾ ਚਿੱਤਰ ਹੈ ਵੀ ਬੰਦਾ ਦੇਖਣ 'ਚ ਕਿਹੋ ਜਿਹਾ। ਪਰ ਜਿਹੜੀ ਬੋਲੀ ਹੈ, ਸਾਡੀ ਜ਼ੁਬਾਨ ਹੈ, ਉਹ ਸਾਡੀ ਆਤਮਾ ਦਾ ਚਿੱਤਰ ਹੈ। ਸਾਡੀ ਆਤਮਾ ਦਾ ਪਤਾ ਲੱਗਦਾ ਵੀ ਕਿੰਨੀ ਕੁ ਸੋਹਣੀ ਹੈ ਬੋਲੀ ਤੋਂ, ਜਿਸ ਤੋਂ ਅੰਦਰੂਨੀ ਸੁੰਦਰਤਾ ਦੀ ਪਰਖ ਹੁੰਦੀ ਹੈ। ਚੰਗੀ ਬੋਲੀ ਬੋਲਣ ਵਾਲਿਆਂ ਨੂੰ ਸਰੋਤਿਆਂ ਦੀ ਵਾਹ-ਵਾਹ ਪ੍ਰਾਪਤ ਹੁੰਦੀ ਹੈ। ਸਰੋਤੇ ਮਤਲਬ ਜਿਹੜੇ ਸੁਣਦੇ ਆ, ਤੇ ਜਿਹੜੇ ਬੰਦੇ ਦੀ ਬੋਲੀ ਚੰਗੀ ਹੁੰਦੀ ਹੈ ਤਾਂ ਜਿਹੜੇ ਉਹਨੂੰ ਸੁਣਦੇ ਨੇ ਉਹ ਕੀ ਕਹਿੰਦੇ ਨੇ ਉਹਨੂੰ? ਵਾਹ ਵਾਹ, ਵੀ ਬਹੁਤ ਵਧੀਆ, ਉਹਦੀ ਤਾਰੀਫ ਕਰਦੇ ਨੇ। ਬੋਲੀ ਦਾ ਖਜ਼ਾਨਾ ਬਚਪਨ ਦੇ ਚੌਗਿਰਦੇ ਵਿੱਚੋਂ ਜੁੜਨਾ ਸ਼ੁਰੂ ਹੋ ਜਾਂਦਾ ਹੈ। ਚੌਗਿਰਦਾ ਹੁੰਦਾ ਹੈ ਆਸ-ਪਾਸ, ਚਾਰ ਚੁਫੇਰਾ। ਜਿਹੜਾ ਬੋਲੀ ਦਾ ਖਜ਼ਾਨਾ ਹੈ, ਸ਼ਬਦ ਨੇ ਸਾਡੇ, ਬੋਲੀ ਹੈ ਸਾਡੀ, ਜਦੋਂ ਅਸੀਂ ਬਚਪਨ ਦੇ ਵਿੱਚ ਹੀ ਆਪਣੇ ਆਸ-ਪਾਸ ਦੇਖਦੇ ਹਾਂ ਤਾਂ ਉਦੋਂ ਅਸੀਂ ਬੋਲੀ ਸਾਡੀ ਬਣਨ ਲੱਗ ਜਾਂਦੀ ਹੈ, ਬੋਲੀ ਤਿਆਰ ਹੋਣ ਲੱਗ ਜਾਂਦੀ ਹੈ, ਸਾਡੀ ਬੋਲੀ ਦਾ ਖਜ਼ਾਨਾ ਅਸੀਂ ਬਣਾਉਣ ਲੱਗ ਜਾਂਦੇ ਹਾਂ, ਜੁੜਨਾ ਸ਼ੁਰੂ ਹੋ ਜਾਂਦਾ ਬੋਲੀ ਦਾ ਖਜ਼ਾਨਾ ਅਤੇ ਸਾਰੀ ਉਮਰ ਵੱਧਦਾ ਜਾਂਦਾ, ਸਾਰੀ ਉਮਰ ਵੱਧਦਾ ਜਾਂਦਾ। ਬੋਲੀ ਅਸੀਂ ਸਾਰੀ ਉਮਰ ਸਿੱਖਦੇ ਰਹਿੰਦੇ ਹਾਂ, ਆਪਣੇ ਆਸ-ਪਾਸ ਤੋਂ ਸਾਰੀ ਉਮਰ ਸਿੱਖਦੇ ਰਹਿੰਦੇ ਹਾਂ। ਬਾਲ ਮਨਾਂ ਉੱਤੇ ਚਿੱਤਰੇ ਲਫ਼ਜ਼ ਉਮਰ ਭਰ ਨਹੀਂ ਭੁੱਲਦੇ ਅਤੇ ਮੋਹਰਾਂ ਵਾਂਗ ਸਾਰੀ ਜ਼ਿੰਦਗੀ ਕੰਮ ਆਉਂਦੇ ਨੇ। ਜਿਹੜੇ ਬਚਪਨ 'ਚ ਅਸੀਂ ਬੋਲ ਸਿੱਖੇ ਹੁੰਦੇ ਨੇ, ਉਹ ਅੱਜ ਵੀ ਅਸੀਂ ਵਰਤਦੇ ਹਾਂ, ਸਾਰੀ ਉਮਰ ਅਸੀਂ ਵਰਤਾਂਗੇ, ਕਦੇ ਨਹੀਂ ਭੁੱਲਾਂਗੇ ਆਪਾਂ ਉਹ। ਇਸ ਲਈ ਬਚਪਨ ਦਾ ਸਮਾਂ ਮਨੁੱਖ ਲਈ ਸਭ ਤੋਂ ਮਹੱਤਵਪੂਰਨ ਹੁੰਦਾ, ਸਭ ਤੋਂ ਜ਼ਰੂਰੀ ਸਮਾਂ ਹੁੰਦਾ ਬਚਪਨ ਦਾ। ਜਿੱਥੇ ਸਾਡਾ ਬਚਪਨ ਬੀਤਿਆ ਹੁੰਦਾ ਹੈ, ਉਹ ਥਾਂ ਮੋਹਰਾਂ ਦੀ ਖਾਣ ਹੁੰਦੀ ਹੈ। ਮੋਹਰਾਂ ਦੀ ਖਾਣ ਹੁੰਦੀ ਹੈ ਮਤਲਬ ਵੀ ਜਿੱਥੋਂ ਮੋਹਰਾਂ ਨਿਕਲਦੀਆਂ ਨੇ, ਜਿਵੇਂ ਸੋਨੇ ਦੀ ਖਾਣ ਹੁੰਦੀ ਹੈ, ਕੋਲੇ ਦੀ ਖਾਣ ਹੁੰਦੀ ਹੈ, ਐਵੇਂ ਮੋਹਰਾਂ ਦੀ ਖਾਣ। ਅਤੇ ਸਾਡੀ ਅਮੀਰੀ ਉਸ ਉੱਤੇ ਹੀ ਨਿਰਭਰ ਕਰਦੀ ਹੈ। ਜਿੱਥੇ ਸਾਡਾ ਬਚਪਨ ਗੁਜ਼ਰਿਆ ਹੋਵੇ ਨਾ, ਸਾਡੀ ਅਮੀਰੀ ਉੱਥੇ ਉਸ ਥਾਂ 'ਤੇ ਨਿਰਭਰ ਕਰਦੀ ਹੈ। ਭਰਪੂਰ ਖਾਣ ਵਿੱਚੋਂ ਸਿਆਣੀ ਪੁਟਾਈ ਹੀ ਬੇਸ਼ੁਮਾਰ ਦੌਲਤ ਪੁੱਟ ਸਕਦੀ ਹੈ। ਸਾਡੀ ਪੁਟਾਈ ਤੇ ਪ੍ਰਾਪਤੀਆਂ ਦਾ ਨਾਪ ਸਾਡੀ ਬੋਲੀ ਹੁੰਦੀ ਹੈ। ਮਤਲਬ ਵੀ ਜਿਹੜੀ ਖਾਣ 'ਚ ਵਾਧੂ ਕੀਮਤੀ ਧਾਤਾਂ ਪਈਆਂ ਹੁੰਦੀਆਂ ਨੇ, ਸਿਆਣੀ ਪੁਟਾਈ, ਸਿਆਣਪ ਦੇ ਨਾਲ ਪੁੱਟ ਕੇ ਹੀ ਬੇਸ਼ੁਮਾਰ ਜਿਹੜੀ ਦੌਲਤ ਆ ਉੱਥੋਂ ਕੱਢੀ ਜਾ ਸਕਦੀ ਹੈ। ਤੇ ਸਾਡੀ ਪੁਟਾਈ ਤੇ ਪ੍ਰਾਪਤੀਆਂ ਦਾ ਨਾਪ ਹੈ ਜਿਹੜਾ ਉਹ ਕੀ ਹੈ? ਬੋਲੀ ਨਾਲ ਹੁੰਦਾ। ਸਾਡੀ ਮਾਂ ਬੋਲੀ ਸਾਡੀ ਬੋਲੀ ਹੈ, ਜਿਹੜੀ ਅਸੀਂ ਆਪਣੇ ਬਚਪਨ ਵਿੱਚ ਆਪਣੀ ਮਾਂ ਕੋਲੋਂ ਅਤੇ ਆਲੇ ਦੁਆਲੇ ਤੋਂ ਸਿੱਖੀ ਹੈ। ਉਹ ਲੋਕ ਬਦਕਿਸਮਤ ਹਨ ਜਿਨ੍ਹਾਂ ਨੂੰ ਵੱਡੇ ਹੋ ਕੇ ਬਚਪਨ ਦੀ ਬੋਲੀ ਨਾਲੋਂ ਕੋਈ ਵੱਖਰੀ ਬੋਲੀ ਅਪਣਾਉਣੀ ਪੈਂਦੀ ਹੈ। ਤਜਰਬਾ ਸਾਡੀ ਦੌਲਤ ਹੈ ਅਤੇ ਠੀਕ ਹੈ, ਤਜਰਬਾ ਕੀ ਹੈ? ਸਾਡੀ ਦੌਲਤ ਹੈ। ਬੋਲੀ ਕੀ ਹੈ? ਸਾਡੀ ਬਚਪਨ ਤੋਂ ਜਿਹੜੀ ਅਸੀਂ ਮਾਂ ਤੋਂ ਸਿੱਖਦੇ ਹਾਂ, ਉਹ ਸਾਡੀ ਆਪਣੀ ਬੋਲੀ ਹੁੰਦੀ ਹੈ, ਉਹ ਸਾਡੀ ਮਾਂ ਬੋਲੀ ਹੁੰਦੀ ਹੈ। ਤੇ ਤਜਰਬਾ, ਐਕਸਪੀਰੀਅੰਸ ਸਾਡੀ ਦੌਲਤ ਹੈ, ਸਾਡੀ ਵੈਲਥ ਹੈ ਅਤੇ ਇਹ ਦੌਲਤ ਬਚਪਨ ਦੇ ਸਮੇਂ ਬੋਲੀ ਦੇ ਚਿੰਨ੍ਹਾਂ ਰਾਹੀਂ, ਚਿੰਨ੍ਹਾਂ ਵਿੱਚ ਸਾਂਭੀ ਜਾਂਦੀ ਹੈ। ਮਤਲਬ ਐਕਸਪੀਰੀਅੰਸਸ ਨੂੰ ਆਪਾਂ ਜਦੋਂ ਯਾਦ ਕਰਦੇ ਹਾਂ, ਉਹ ਆਪਣੀ ਬੋਲੀ ਦੇ ਵਿੱਚ ਹੀ ਯਾਦ ਕਰਦੇ ਹਾਂ ਨਾ, ਆਪਣੀ ਬੋਲੀ ਦੇ ਵਿੱਚ ਉਹ ਸਾਡੇ ਦਿਮਾਗ ਦੇ ਵਿੱਚ ਸਟੋਰ ਹੈ। ਮੈਮਰੀਜ਼, ਜਿਨ੍ਹਾਂ ਨੂੰ ਆਪਾਂ ਮੈਮਰੀਜ਼ ਕਹਿ ਦਿੰਦੇ ਹਾਂ, ਯਾਦਾਂ ਕਹਿ ਦਿੰਦੇ ਹਾਂ, ਆਪਣੀ ਭਾਸ਼ਾ ਦੇ ਵਿੱਚ ਹੀ ਹੈ, ਸਾਡੇ ਦਿਮਾਗ ਦੇ ਵਿੱਚ ਉਹ ਸਾਂਭੀ ਜਾਂਦੀ ਹੈ ਅਤੇ ਇਹ ਦੌਲਤ ਬੋਲੀ ਦੇ ਚਿੰਨ੍ਹਾਂ ਦੇ ਰੂਪ ਦੇ ਵਿੱਚ ਵਰਤੀ ਜਾ ਸਕਦੀ ਹੈ। ਤਜਰਬਾ ਇਸ ਦੌਲਤ ਦਾ ਖਜ਼ਾਨਾ ਹੈ। ਇਸ ਸ਼ਬਦ ਇਸ ਦੇ ਕਿੱਸੇ ਤੇ ਨੋਟ ਹਨ ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਜ਼ਿੰਦਗੀ ਦੀ ਮੰਡੀ ਵਿੱਚ ਚਲਾਉਂਦੇ ਹਾਂ। ਤਜਰਬਾ ਕੀ ਹੈ? ਦੌਲਤ ਹੈ, ਦੌਲਤ ਦਾ ਖਜ਼ਾਨਾ ਚ ਤਜਰਬਾ। ਤੇ ਸ਼ਬਦ ਕੀ ਨੇ? ਕਿੱਸੇ, ਸਿੱਕੇ ਤੇ ਨੋਟ ਨੇ। ਸ਼ਬਦ ਸਿੱਕੇ ਤੇ ਨੋਟ ਨੇ ਜਿਨ੍ਹਾਂ ਨੂੰ ਅਸੀਂ ਰੋਜ਼ਾਨਾ ਵਰਤਦੇ ਹਾਂ, ਇੱਕ ਦੂਜੇ ਨਾਲ ਗੱਲ ਕਰਦੇ ਹਾਂ, ਇੱਕ ਦੂਜੇ ਨਾਲ ਕਮਿਊਨੀਕੇਟ ਕਰਦੇ ਹਾਂ, ਦੋਸਤਾਂ ਨਾਲ, ਟੀਚਰਸ ਨਾਲ, ਬਾਜ਼ਾਰ ਦੇ ਵਿੱਚ ਕੀ ਵਰਤਦੇ ਹਾਂ ਆਪਾਂ? ਬੋਲੀ। ਬੋਲੀ ਖਜ਼ਾਨਾ ਹੈ, ਦੌਲਤ ਹੈ ਸਾਡੀ, ਖਜ਼ਾਨਾ ਹੈ ਤੇ ਸਿੱਕੇ ਤੇ ਨੋਟ ਉਹ ਕੀ ਹੈ? ਉਹਦੇ ਸ਼ਬਦ ਨੇ। ਇਸ ਲਈ ਸਭ ਤੋਂ ਪਹਿਲਾਂ ਤਜਰਬੇ ਦੇ ਮੌਕਿਆਂ ਵਿੱਚ ਵਾਧਾ ਕਰਨਾ ਚਾਹੀਦਾ ਹੈ, ਜਿਹੜੀ ਸਾਡੀ ਸ਼ਖਸੀਅਤ ਤੇ ਬੋਲੀ ਨੂੰ ਅਮੀਰ ਬਣਾਉਂਦੇ ਨੇ। ਮਤਲਬ ਵੀ ਅਨੁਭਵ, ਐਕਸਪੀਰੀਅੰਸ, ਜਿੰਨਾ ਜਿੱਥੇ ਮੌਕਾ ਮਿਲੇ ਕੁਛ ਐਕਸਪੀਰੀਅੰਸ ਕਰਨ ਦਾ, ਉੱਥੇ ਕਰ ਲੈਣਾ ਚਾਹੀਦਾ। ਕਦੇ ਵੀ ਭੱਜਣਾ ਨਹੀਂ ਚਾਹੀਦਾ। ਓਪਰਚੁਨਿਟੀ ਮਿਲੇ, ਸਫਲ ਹੋਵਾਂਗੇ ਜਾਂ ਅਸਫਲ ਹੋਵਾਂਗੇ, ਸਕਸੈਸ ਹੋ ਮਿਲੇ ਜਾਂ ਫੇਲੀਅਰ, ਪਰ ਤਜਰਬਾ ਤਾਂ ਦੋਨਾਂ 'ਚ ਮਿਲ ਰਿਹਾ ਹੁੰਦਾ ਨਾ, ਤਾਂ ਉਸ ਮੌਕੇ ਨੂੰ ਛੱਡਣਾ ਨਹੀਂ ਚਾਹੀਦਾ। ਭਾਵੇਂ ਸਫਲ ਹੋਈਏ ਭਾਵੇਂ ਅਸਫਲ ਹੋਈਏ, ਤਜਰਬਾ ਦੋਹਾਂ 'ਚ ਮਿਲੂਗਾ। ਤਾਂ ਕਦੇ ਵੀ ਤਜਰਬੇ ਦੇ ਮੌਕੇ ਨੂੰ ਛੱਡਣਾ ਨਹੀਂ ਚਾਹੀਦਾ ਜਿਹੜੇ ਸਾਡੀ ਸ਼ਖਸੀਅਤ ਅਤੇ ਬੋਲੀ ਨੂੰ ਅਮੀਰ ਬਣਾਉਂਦੇ ਨੇ। ਬਚਪਨ ਦਾ ਸਮਾਂ ਜਵਾਨੀ ਤੇ ਬੁਢਾਪੇ ਨਾਲੋਂ ਵੀ ਕਈ ਗੁਣਾ ਕੀਮਤੀ ਹੁੰਦਾ ਹੈ। ਬਚਪਨ ਦਾ ਜਿਹੜਾ ਸਮਾਂ ਉਹ ਜਵਾਨੀ ਤੇ ਬੁਢਾਪੇ ਨਾਲੋਂ ਵੀ ਜ਼ਿਆਦਾ ਕੀਮਤੀ ਹੁੰਦਾ ਹੈ। ਇਸ ਵਿੱਚ ਲਫ਼ਜ਼ਾਂ ਦੀਆਂ ਉਹ ਮੋਹਰਾਂ ਇਕੱਠੀਆਂ ਕੀਤੀਆਂ ਜਾਂਦੀਆਂ ਹਨ ਜਿਨ੍ਹਾਂ ਨੂੰ ਭਨਾ ਭਨਾ ਕੇ ਜਵਾਨੀ ਤੇ ਬੁਢਾਪੇ ਦੇ ਸਮੇਂ ਆਪਣਾ ਔਖਾ ਸੌਖਾ ਵਕਤ ਗੁਜ਼ਾਰਿਆ ਜਾ ਸਕਦਾ ਹੈ। ਬੋਲੀ ਨਾ ਸਿਰਫ ਕਾਮਯਾਬੀ ਦੀ ਕੁੰਜੀ ਹੁੰਦੀ ਹੈ, ਬਲਕਿ ਜ਼ਿੰਦਗੀ ਦੇ ਹੁਸਨਾਂ ਤੇ ਸਵਾਦਾਂ ਦਾ ਜਾਦੂ ਹੈ। ਇਸ ਕਰਕੇ ਕੋਈ ਬੋਲੀ ਬਾਰੇ ਅਣਗਹਿਲੀ ਨਾ ਕਰੇ, ਇਹ ਬਹੁਤ ਮਹਿੰਗੀ ਵਿਰਾਸਤ ਹੈ। ਇਸ ਲਈ ਤੁਸੀਂ ਮਾਪਿਆਂ, ਉਸਤਾਦਾਂ, ਮਹਿਮਾਨਾਂ, ਗਵਾਲਿਆਂ, ਚਰਵਾਹਿਆਂ ਅਤੇ ਭਿੰਨ ਭਿੰਨ ਪ੍ਰਕਾਰ ਦਾ ਸਮਾਨ ਵੇਚਣ ਵਾਲਿਆਂ ਜਿੱਥੋਂ ਵੀ ਸ਼ਬਦ ਸਿੱਖ ਸਕਦੇ ਹੋ, ਸਿੱਖੋ ਅਤੇ ਸੰਭਾਲੋ। ਇਸ ਨਾਲ ਸਾਡੀ ਬੋਲੀ ਅਮੀਰ ਅਤੇ ਸ਼ਖਸੀਅਤ ਪ੍ਰਭਾਵਸ਼ਾਲੀ ਬਣੇਗੀ। ਕੀ ਕਹਿ ਰਹੇ ਨੇ ਵੀ ਜਿੱਥੋਂ ਵੀ ਤੁਹਾਨੂੰ ਬੋਲੀ, ਸਾਡੀ ਬੋਲੀ ਦਾ ਕੁਛ ਨਵਾਂ ਸ਼ਬਦ ਸਿੱਖਣ ਨੂੰ ਮਿਲਦਾ, ਚਾਹੇ ਕੋਈ ਵੀ ਹੈ, ਮਹਿਮਾਨ ਹੈ, ਕੋਈ ਗਵਾਇਆ, ਕੋਈ ਚਰਵਾਹਾ ਜਿਹੜਾ ਗਾਵਾਂ ਮੱਝਾਂ ਚਰਾਉਂਦੇ ਹੁੰਦੇ ਨੇ, ਜਾਂ ਕੋਈ ਹੋਰ ਸਮਾਨ ਵੇਚਣ ਵਾਲਾ, ਜਾਂ ਕੋਈ ਵੀ ਵਿਅਕਤੀ ਹੈ, ਜੇ ਤੁਹਾਨੂੰ ਬੋਲੀ ਸਿੱਖਣ ਨੂੰ ਮਿਲਦੀ ਹੈ ਤਾਂ ਉੱਥੋਂ ਸਿੱਖੋ ਤੇ ਆਪਣਾ ਜਿਹੜਾ ਖਜ਼ਾਨਾ ਉਹਨੂੰ ਹੋਰ ਵੱਡਾ ਕਰੋ ਤੇ ਅਮੀਰ ਬਣੋ ਬੋਲੀ ਦੇ ਪੱਖੋਂ, ਤੇ ਆਪਣੀ ਸ਼ਖਸੀਅਤ, ਆਪਣੇ ਕਰੈਕਟਰ ਹੈ ਜਿਹੜਾ ਉਹਨੂੰ ਹੋਰ ਅਟਰੈਕਟਿਵ, ਹੋਰ ਪ੍ਰਭਾਵਸ਼ਾਲੀ ਬਣਾਓ।
ਇਹ ਸੀ ਸਾਡਾ ਬੋਲੀ, ਜਿਹਦਾ ਲੇਖਕ ਹੈ ਸਰਦਾਰ ਗੁਰਬਖਸ਼ ਸਿੰਘ। ਤਾਂ ਮੈਨੂੰ ਉਮੀਦ ਹੈ ਤੁਹਾਨੂੰ ਸਮਝ ਆ ਗਿਆ ਹੋਊਗਾ ਇਸ ਸਾਰ ਤੇ ਤੁਸੀਂ ਸ਼ਾਨਦਾਰ ਪੇਪਰ ਦੇ ਵਿੱਚ ਲਿਖ ਕੇ ਆਓਗੇ। ਧੰਨਵਾਦ।